ਹੈਲੋ, ਹਾਂਜੀ guys, welcome back to my mama's YouTube channel. ਅੱਜ ਮੈਂ ਆਪਣੀ ਮੰਮਾ ਦੀ ਜਗ੍ਹਾ ਮੈਂ ਤੁਹਾਡੇ ਲਈ ਰੈਸਿਪੀ ਤਿਆਰ ਕਰ ਰਹੀ ਹਾਂ ਤੇ ਅੱਜ ਮੈਂ ਬਣਾਉਣ ਲੱਗੀ ਹਾਂ ਪਨੀਰ ਟਿੱਕਾ। ਤੇ ਤੁਹਾਨੂੰ ਦੱਸਾਂਗੇ ਕਿ ਆਪਣੇ ਘਰ ਤੁਸੀਂ Air Fryer 'ਚ ਪਨੀਰ ਟਿੱਕਾ ਕਿਵੇਂ ਬਣਾ ਸਕਦੇ ਹੋ। ਤੇ ਫਸਟ ਆਫ ਆਲ ਮੈਂ ਲੈ ਲਿਆ ਦਹੀਂ। ਦਹੀਂ ਨੂੰ ਇੱਦਾਂ ਇਹਦੇ ਵਿੱਚ ਪਾਵਾਂਗੇ ਥੋੜਾ ਆਪਣੇ ਅਕੋਰਡਿੰਗ। ਮੈਂ ਲਿਆ 250 ਗ੍ਰਾਮਸ ਆਫ ਪਨੀਰ ਤੇ ਇਸ ਕਰਕੇ ਮੈਂ ਇੱਕ ਗਲਾਸ ਤੋਂ ਥੋੜਾ ਘੱਟ ਇਹਦੇ 'ਚ ਦਹੀਂ ਪਾਵਾਂਗੀ ਐਂਡ then ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜੋ ਇਹਦੇ ਵਿੱਚ ਗੱਠਾਂ ਨੇ ਉਹ ਨਾ ਰਹਿਣ। Let's mix it properly. ਮਸਾਲਾ ਇਹ ਵਾਲਾ ਮੈਨੂੰ ਹੁਣੇ ਯਾਦ ਆਇਆ ਕਿ ਸਾਡੇ ਕੋਲ ਆ ਵੀ ਪਿਆ ਸੀ। ਇਹ ਮੇਰੇ ਬ੍ਰਦਰ ਤੇ ਮੇਰੇ ਪਾਪਾ ਲੈ ਕੇ ਆਏ ਸੀ because ਉਹਨਾਂ ਨੂੰ ਇੰਨਾ ਪਸੰਦ ਆ ਇਹ ਸਭ ਖਾਣਾ, ਇਸ ਕਰਕੇ ਸੋਚਿਆ ਕਿ ਰੈਸਿਪੀ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਜਿਹੜਾ ਮਸਾਲਾ ਅਸੀਂ ਤੁਹਾਨੂੰ ਦਿਖਾਇਆ ਪਹਿਲਾਂ, ਇਹ ਥੋੜਾ ਜਿਹਾ ਪਾਵਾਂਗੇ ਆਪਾਂ, ਵੱਧ ਨਹੀਂ ਪਾਉਣਾ ਕਿਉਂਕਿ ਆਪਾਂ ਆਲਰੇਡੀ ਇਹਦੇ 'ਚ ਮਸਾਲੇ ਬਹੁਤ ਪਾ ਚੁੱਕੇ ਹਾਂ। ਥੋੜਾ ਜਿਹਾ ਹੀ ਪਾਵਾਂਗੇ, ਇਦਾਂ ਨਾ ਹੋਵੇ ਕਿ ਪਨੀਰ ਦੇ ਵਿੱਚ ਜ਼ਿਆਦਾ ਮਸਾਲੇ ਹੀ ਲੱਗਣ ਆਪਾਂ ਨੂੰ, ਠੀਕ ਹੈ। ਐਂਡ then ਆਪਾਂ ਪਾਵਾਂਗੇ ਥੋੜੀ ਜਿਹੀ ਕਸਤੂਰੀ ਮੇਥੀ। ਇਹਨੂੰ ਐਵੇਂ ਕਰਕੇ ਨਾ ਚੰਗੀ ਤਰ੍ਹਾਂ ਕ੍ਰਸ਼ ਕਰ ਲੈਣਾ ਆਪਾਂ, ਜਿਹਦੇ ਨਾਲ ਇਹ ਜ਼ਿਆਦਾ ਮੋਟੀ ਜਿਹੀ ਨਾ ਲੱਗੇ, ਠੀਕ ਹੈ। And then mix, mix, mix again, mix ਕਰੋ ਇਹਨੂੰ। ਤੁਸੀਂ ਇਹਦੇ ਵਿੱਚ ਸਪਾਈਸਿਸ ਆਪਣੇ ਅਕੋਰਡਿੰਗ ਪਾ ਸਕਦੇ ਹੋ, ਜਿਵੇਂ ਤੁਸੀਂ ਖਾਂਦੇ ਹੋ। ਕਿ ਜ਼ਿਆਦਾ ਸਪਾਈਸੀ ਰੱਖ ਸਕਦੇ ਹੋ, ਨਾਰਮਲ ਸਪਾਈਸੀ ਰੱਖ ਸਕਦੇ ਹੋ, ਸਾਲਟ ਆਪਣੇ ਅਕੋਰਡਿੰਗ ਪਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਮਸਾਲੇ ਨਹੀਂ ਪਾਣੇ ਕਿਉਂਕਿ ਜ਼ਿਆਦਾ ਆਪਾਂ ਮਸਾਲੇ ਪਾਵਾਂਗੇ ਤੇ ਫਿਰ ਉਹਨਾਂ ਨਾਲ ਕੀ ਹੋਊਗਾ ਕਿ ਮਸਾਲਿਆਂ ਦਾ ਟੇਸਟ ਹੀ ਵੱਧ ਆਊਗਾ। ਤੇ ਹੁਣ ਆਪਾਂ ਇਹਦੇ 'ਚ ਪਾ ਦੇਣੇ ਪਨੀਰ ਕਿਊਬਸ। ਮੈਂ ਪਨੀਰ ਦੇ ਕਿਊਬ ਬਣਾ ਲਏ ਸੀ, ਆਈ ਮੀਨ ਕੱਟ ਕਰ ਲਈ ਸੀ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਪਨੀਰ ਲਾਈਕ this. Paneer cubes ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਰੀਨੇਟ ਕਰ ਲਾਂਗੇ, ਕੋਟ ਕਰ ਲਾਂਗੇ ਪਨੀਰ ਕਿਊਬਸ ਨੂੰ ਇਹਦੇ ਉੱਤੇ। ਜਦੋਂ ਇਹ ਚੰਗੀ ਤਰ੍ਹਾਂ ਕੋਟ ਹੋ ਜਾਣ, ਇਹਨੂੰ ਆਪਾਂ 5 ਮਿੰਟਸ ਲਈ ਰੈਸਟ ਤੇ ਰੱਖਾਂਗੇ ਤਾਂ ਕਿ ਇਹ ਵਧੀਆ ਤਰੀਕੇ ਨਾਲ ਇਹਦੇ ਹੋਰ ਕੋਟ ਹੋ ਜਾਣ। ਉਦੋਂ ਤੱਕ ਆਪਣਾ ਆਪਣਾ Air Fryer ਆਪਾਂ ਲੈ ਕੇ ਆਵਾਂਗੇ ਤੇ ਉਹਨੂੰ ਔਨ ਕਰਾਂਗੇ। ਸੋ ਸੌਰੀ ਗਾਇਸ, ਮੈਂ ਭੁੱਲ ਗਈ ਸੀ ਕਿ ਮੈਂ ਅਦਰਕ ਤੇ ਲਸਣ ਦਾ ਪੇਸਟ ਵੀ ਤਿਆਰ ਕੀਤਾ ਤੇ ਉਹ ਮੈਂ ਹੁਣ ਲਾਸਟ 'ਚ ਪਾ ਦਾਂਗੀ।
ਇਹਨੂੰ ਆਪਾਂ ਹੋਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਪਨੀਰ ਦੇ ਵਿੱਚ ਸਾਰਾ ਲੱਗ ਜਾਣ। ਤੇ ਗਾਇਸ, ਹੁਣ ਪਨੀਰ ਨੂੰ ਮੈਰੀਨੇਟ ਹੋਏ ਨੂੰ 5 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਹਦੇ 'ਚ ਪਾ ਦੇਣਾ ਥੋੜ੍ਹਾ ਜਿਹਾ ਆਇਲ, ਜਿਹਦੇ ਨਾਲ ਇਹ ਥੱਲੇ ਨਾ ਸਟਿਕ ਹੋਵੇ। ਐਂਡ then oil ਥੋੜ੍ਹਾ ਜਿਹਾ ਸਪ੍ਰਿੰਕਲ ਕਰਨ ਤੋਂ ਬਾਅਦ ਆਪਾਂ ਇਹਦੇ ਤੇ ਕਿਊਬਸ ਰੱਖਾਂਗੇ ਪਨੀਰ ਦੇ। ਆਪਾਂ ਪਨੀਰ ਦੇ ਕਿਊਬਸ ਬਹੁਤ ਖੁੱਲ੍ਹੇ ਖੁੱਲ੍ਹੇ ਰੱਖਣੇ ਨੇ, ਬਹੁਤ ਜ਼ਿਆਦਾ ਚਿਪਕਾ ਕੇ ਇੱਕ ਦੂਜੇ ਨੂੰ ਚਿੜਨ ਨਾ, ਐਵੇਂ ਦੇ ਪਨੀਰ ਕਿਊਬ ਰੱਖਣੇ ਆਪਾਂ, ਕਿਉਂਕਿ ਫਿਰ ਕੀ ਹੁੰਦਾ, ਜਦ ਇਹ Air Fryer 'ਚ ਬਣਦੇ ਨੇ, ਇਹ ਇੱਕ ਦੂਜੇ ਨੂੰ ਆਪਣੇ ਆਪ ਹੀ ਚਿਪਕ ਜਾਂਦੇ ਨੇ, ਜਿਹਦੇ ਤੋਂ ਟੇਸਟ ਵਧੀਆ ਨਹੀਂ ਆਉਂਦਾ। ਇਹ ਕੁਆਡਰੈਂਟਸ ਵਿੱਚੋਂ ਮੈਂ ਇੱਕ ਇੱਕ ਕੁਆਡਰੈਂਟ 'ਚ ਮੈਂ ਸਿਰਫ ਰੱਖ ਰਹੀ ਹਾਂ ਇੱਕ, ਤਿੰਨ, ਚਾਰ ਪੀਸ, ਤਿੰਨ ਹੀ ਪੀਸ ਰੱਖ ਰਹੀ ਹਾਂ, ਜਿਹਦੇ ਨਾਲ ਇਹਦੇ ਵਿੱਚ ਸਪੇਸ ਹੋਵੇ। ਇਹ ਦੇਖੋ ਗਾਇਸ। ਹਾਂਜੀ ਗਾਇਸ, ਤੇ ਸਾਡੇ ਕੋਲ ਹੈਗਾ ਫਿਲਿਪਸ ਦਾ Air Fryer. ਹੁਣ ਆਪਾਂ ਆਪਣੇ ਪਨੀਰ ਨੂੰ ਰੱਖਾਂਗੇ Air Fryer ਦੇ ਵਿੱਚ ਤੇ ਆਪਾਂ ਇਹਨੂੰ ਕਰਨਾ 160 ਡਿਗਰੀ ਤੇ 15 ਮਿੰਟ ਲਈ ਏਅਰ ਫਰਾਈ। ਹੁਣ ਅਸੀਂ ਮਿਲਦੇ ਹਾਂ ਤੁਹਾਨੂੰ। ਤੇ ਗਾਇਸ, ਹੁਣ ਸਾਡਾ ਪਨੀਰ ਟਿੱਕਾ ਹੋ ਗਿਆ ਤਿਆਰ ਤੇ ਆਪਾਂ ਹੁਣ ਇਹਨੂੰ ਫੋਰਕ ਦੀ ਹੈਲਪ ਨਾਲ ਬਾਹਰ ਕੱਢਾਂਗੇ ਪਲੇਟ 'ਚ ਪਾਉਣ ਲਈ। ਤੇ ਗਾਇਸ, ਇਹ ਸਾਡਾ ਪਨੀਰ ਟਿੱਕਾ ਬਣ ਗਿਆ ਹੈ। ਦੇਖੋ, ਐਵੇਂ ਦਾ ਬਹੁਤ ਹੀ ਜ਼ਿਆਦਾ ਸੌਫਟ ਹੈਗਾ ਪਨੀਰ ਆਪਣਾ।
ਦੇਖੋ ਕਿੰਨਾ ਸੌਫਟ ਆ ਪਨੀਰ, ਆਪਾਂ ਹੱਥ ਨਾਲ ਦਬਾ ਕੇ ਦੇਖ ਸਕਦੇ ਹਾਂ ਇਹਨੂੰ। ਤੇ ਹਜੇ ਬਹੁਤ ਗਰਮ ਹੈ ਤੇ ਆਪਾਂ ਹੁਣ ਇਹਨੂੰ ਕਿਸੇ ਵੀ ਚਟਨੀ ਨਾਲ ਸਰਵ ਕਰਕੇ ਆਪਾਂ ਇਹਨੂੰ ਖਾ ਸਕਦੇ ਹਾਂ। ਤੇ I hope guys ਤੁਹਾਨੂੰ ਸਾਡੀ ਇਹ ਰੈਸਿਪੀ ਵਧੀਆ ਲੱਗੀ ਹੋਊਗੀ। ਤੇ ਅਸੀਂ ਮਿਲਦੇ ਹਾਂ ਤੁਹਾਨੂੰ ਅਗਲੀ ਰੈਸਿਪੀ ਨਾਲ। ਤਦ ਤੱਕ ਬਾਏ ਬਾਏ, ਖਿਆਲ ਰੱਖਿਓ ਸਾਰੇ ਆਪਣਾ। ਸਤਿ ਸ਼੍ਰੀ ਅਕਾਲ ਜੀ।